ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਦੋਵੇਂ ਹੱਥ ਜੋੜੋ ਤੇ ਉੱਚੀ ਗੱਜ ਕੇ ਬੁਲਾਓ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਇਸ ਜੰਗ ਦੇ ਦੌਰ ਦੇ ਵਿੱਚ ਤੰਦਰੁਸਤ ਹੋਵੋਗੇ, ਖੁਸ਼ੀਆਂ ਮਾਣਦੇ ਹੋਵੋਗੇ, ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਰਾਜੀ ਖੁਸ਼ੀ ਜ਼ਰੂਰ ਹੋਵੋਗੇ। ਪਰ ਮੁਸ਼ਕਿਲ ਦੌਰ ਹੈ, ਪਰਮਾਤਮਾ ਦਾ ਨਾਮ ਜਦੋਂ ਧਿਆਵਾਂਗੇ ਤਾਂ ਇਹ ਮੁਸ਼ਕਿਲ ਦੌਰ ਵੀ ਹੱਸ ਖੇਡ ਕੇ ਕੱਟਿਆ ਜਾਵੇਗਾ। ਚਾਹੇ ਦੁੱਖ ਆਵੇ, ਚਾਹੇ ਸੁੱਖ ਆਵੇ, ਪਰਮਾਤਮਾ ਦਾ ਨਾਮ ਧਿਆਉਣਾ ਕਦੇ ਵੀ ਨਹੀਂ ਛੱਡਣਾ। ਪਰਮਾਤਮਾ ਦਾ ਸਦਾ ਸ਼ੁਕਰਾਨਾ ਕਰਦੇ ਰਹੋ ਤਾਂ ਜੋ ਪਰਮਾਤਮਾ ਤੁਹਾਡੇ ਨੇੜੇ ਰਹਿ ਸਕੇ। ਤੁਸੀਂ ਪਰਮਾਤਮਾ ਦੇ ਇੰਨਾ ਕੁ ਨੇੜੇ ਹੋ ਜਾਵੋ ਕਿ ਤੁਹਾਨੂੰ ਕਦੇ ਕੁਝ ਮੰਗਣ ਦੀ ਲੋੜ ਨਾ ਪਵੇ, ਬਲਕਿ ਤੁਹਾਡੇ ਮਨ ਦੀ ਮੁਰਾਦ ਜਿਹੜੀ ਹੈ ਉਸ ਸੱਚੇ ਪਾਤਸ਼ਾਹ ਦੇ ਵੱਲੋਂ ਆਪਣੇ ਆਪ ਪੂਰੀ ਕਰ ਦਿੱਤੀ ਜਾਵੇਗੀ। ਸੋ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੋ ਸਾਖੀ ਦੇ ਵਿੱਚੋਂ ਲਈ ਗਈ ਅੱਜ ਦੀ ਇਸ ਖਾਸ ਤੇ ਬਹੁਤ ਹੀ ਜ਼ਰੂਰੀ ਭਵਿੱਖਬਾਣੀ ਦੇ ਬਾਰੇ, ਕਿਉਂਕਿ ਜੋ ਦੌਰ ਚੱਲ ਰਿਹਾ ਕਿਸੇ ਤੋਂ ਲੁਕਿਆ ਨਹੀਂ, ਜੋ ਜੋ ਹੋ ਰਿਹਾ ਕਿਸੇ ਤੋਂ ਲੁਕਿਆ ਨਹੀਂ। ਪਰ ਕੀ ਤੁਸੀਂ ਜਾਣਦੇ ਹੋ, ਇਸ ਦੌਰ ਦੀ ਭਵਿੱਖਬਾਣੀ ਵੀ ਗੁਰੂ ਸਾਹਿਬ ਜੀ ਦੇ ਵੱਲੋਂ ਪਹਿਲਾਂ ਕਰ ਦਿੱਤੀ ਗਈ ਸੀ, ਜੋ ਕਿ ਸੋ ਸਾਖੀ ਦੇ ਵਿੱਚ ਦਰਜ ਹੈ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਹੁਣ ਤੱਕ ਸੱਚ ਹੋਈਆਂ ਤੇ ਬਹੁਤ ਸਾਰੀਆਂ ਘਟਨਾਵਾਂ ਅਜੇ ਸੱਚ ਹੋਣੀਆਂ ਬਾਕੀ ਨੇ। ਤੇ ਆਪਾਂ ਗੱਲ ਕਰ ਰਹੇ ਹਾਂ 2025, 26 ਅਤੇ 27 ਦੀ, ਜਿਸ ਬਾਰੇ ਗੁਰੂ ਸਾਹਿਬ ਜੀ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਕੀ ਕੀ ਹੋਵੇਗਾ ਇਹਨਾਂ 3 ਸਾਲਾਂ ਦੇ ਦੌਰਾਨ। ਤਾਂ ਆਪਾਂ ਪਹਿਲਾਂ ਗੱਲ ਕਰਾਂਗੇ ਬੇਅਦਬੀਆਂ ਦੀ, ਜਿਹੜੀਆਂ ਘਟਨਾਵਾਂ ਅੱਜ ਤੱਕ ਨਹੀਂ ਰੁਕੀਆਂ, ਲੰਬੇ ਸਮੇਂ ਤੋਂ ਬੇਅਦਬੀਆਂ ਹੋ ਰਹੀਆਂ। ਹੋਰ ਕੋਈ ਕਰੇ ਨਾ ਕਰੇ, ਪਰ ਸਾਡੇ ਆਪਣੇ ਹੀ ਜਿਹੜੇ ਨੇ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਹਜੇ ਬੀਤੇ ਦਿਨ ਦੀ ਇੱਕ ਘਟਨਾ ਸਾਹਮਣੇ ਆਈ ਸੀ, ਜਿੱਥੇ ਕਿ ਲੋਕਾਂ ਨੇ ਸ਼੍ਰੀ ਗੁਟਕਾ ਸਾਹਿਬ ਤੱਕ ਜੋ ਨੇ ਜਲ ਪ੍ਰਵਾਹ ਕੀਤੇ ਹੋਏ ਸੀ। ਕਈ ਗੁਟਕਾ ਸਾਹਿਬ ਜੋ ਨੇ ਕੂੜੇ ਦੇ ਢੇਰ ਦੇ ਵਿੱਚੋਂ ਬਰਾਮਦ ਹੋਏ। ਦੱਸਦੇ ਦੱਸਦੇ ਵੀ ਬੰਦੇ ਨੂੰ ਸ਼ਰਮ ਆ ਜਾਂਦੀ ਹੈ ਕਿ ਕਿੱਦਾਂ ਦੇ ਲੋਕ ਹੋ ਗਏ ਨੇ, ਜਿਨ੍ਹਾਂ ਨੇ ਪਵਿੱਤਰ ਸਰੂਪਾਂ ਨੂੰ ਹੀ ਸੁੱਟ ਰੱਖਿਆ, ਕੂੜੇ ਦੇ ਵਿੱਚ ਸੁੱਟਿਆ। ਪਰਮਾਤਮਾ ਦੇ ਤਸਵੀਰਾਂ, ਗੁਟਕਾ ਸਾਹਿਬ ਹੋ ਗਏ, ਮੂਰਤੀਆਂ ਹੋ ਗਈਆਂ, ਇਸ ਸਭ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ। ਜਲ ਪ੍ਰਵਾਹ ਕਿੱਦਾਂ ਕੀਤਾ ਜਾਂਦਾ ਹੈ, ਕੋਈ ਵੀ ਨਹੀਂ ਜਾਣਦਾ। ਸਾਬਤ ਸੂਰਤ ਮੂਰਤੀਆਂ ਜਿਹੜੀਆਂ ਨੇ, ਤਸਵੀਰਾਂ ਜਿਹੜੀਆਂ ਨੇ, ਉਹਨਾਂ ਨੂੰ ਸਿੱਧਾ ਨਾਲੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ, ਪਾਣੀ ਦੇ ਵਿੱਚ ਸੁੱਟ ਦਿੱਤਾ ਜਾਂਦਾ। ਅਤੇ ਜਦੋਂ ਅੱਗੇ ਜਾ ਕੇ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ, ਸਰੂਪ ਇਕੱਠੇ ਹੁੰਦੇ ਨੇ, ਮੂਰਤੀਆਂ ਇਕੱਠੀਆਂ ਹੁੰਦੀਆਂ, ਤਸਵੀਰਾਂ ਇਕੱਠੀਆਂ ਹੁੰਦੀਆਂ, ਨਾਲੇ ਦੇ ਵਿੱਚ ਚਲੀਆਂ ਜਾਂਦੀਆਂ, ਫਿਰ ਇੱਕ ਜਗ੍ਹਾ 'ਤੇ ਜਾ ਕੇ ਇਕੱਠੀਆਂ ਹੋ ਜਾਂਦੀਆਂ ਨੇ, ਜਿੱਥੇ ਕਿ ਦੁਨੀਆ ਦਾ ਜੂਠਾ, ਗੰਦ, ਕੂੜਾ ਕਰਕਟ, ਜਿਹੜੀਆਂ ਚੀਜ਼ਾਂ ਨਹੀਂ ਵੀ ਕਹਿਣੀਆਂ ਚਾਹੀਦੀਆਂ, ਉਹ ਸਾਰੀਆਂ ਚੀਜ਼ਾਂ ਉਸੇ ਜਗ੍ਹਾ ਦੇ ਉੱਤੇ ਇਕੱਠੀਆਂ ਹੁੰਦੀਆਂ ਜਿੱਥੇ ਅਸੀਂ ਇਹਨਾਂ ਪਵਿੱਤਰ ਪਾਕ ਚੀਜ਼ਾਂ ਨੂੰ ਸੁੱਟਦੇ ਹਾਂ। ਇਹ ਅੱਜ ਦਾ ਦੌਰ ਹੈ। ਇਸ ਬਾਰੇ ਭਵਿੱਖਬਾਣੀ ਪਹਿਲਾਂ ਕਈ ਸਾਲ ਪਹਿਲਾਂ ਹੋ ਚੁੱਕੀ ਹੈ, ਪਰ ਇਹ ਭਵਿੱਖਬਾਣੀਆਂ ਜੋ ਨੇ ਹੁਣ ਸੱਚ ਹੁੰਦੀਆਂ ਨਜ਼ਰ ਆ ਰਹੀਆਂ। ਹਰ ਰੋਜ਼ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ, ਗੁਰੂ ਘਰ ਦੇ ਅੰਦਰ ਦਾਖਲ ਹੋ ਕੇ ਅਜਿਹੀਆਂ ਘਟਨਾਵਾਂ ਹੁੰਦੀਆਂ। ਸੋਚੋ ਤੁਸੀਂ ਕਿੰਨੀ ਮੰਦਭਾਗੀ ਗੱਲ ਹੈ। ਇਸ ਬਾਰੇ ਪਹਿਲਾਂ ਭਵਿੱਖਬਾਣੀ ਹੋ ਗਈ ਸੀ ਕਿ ਇੱਕ ਅਜਿਹਾ ਸਮਾਂ ਆਵੇਗਾ ਜਦੋਂ ਪਵਿੱਤਰ ਗ੍ਰੰਥਾਂ ਦੀਆਂ ਬੇਅਦਬੀਆਂ ਹੋਣਗੀਆਂ ਤੇ ਸਭ ਤੋਂ ਵੱਧ ਬੇਅਦਬੀਆਂ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਜਿੱਥੇ ਕਿ ਪਰਮਾਤਮਾ ਦਾ ਇਹ ਹਾਲ ਕੀਤਾ ਜਾ ਰਿਹਾ। ਸੋਚੋ ਬੰਦਾ ਬੰਦੇ ਦਾ ਕੀ ਹਾਲ ਕਰਦਾ ਹੋਵੇਗਾ। ਰਿਸ਼ਤੇ ਤਾਂ ਜਮਾਂ ਹੀ ਸ਼ਰਮਸਾਰ ਨੇ, ਰਿਸ਼ਤਿਆਂ ਦੀ ਵੀ ਕੋਈ ਕਦਰ ਨਹੀਂ ਰਹੀ। ਬੀਤੇ ਦਿਨ ਇੱਕ ਦਾਦੀ ਦੇ ਵੱਲੋਂ ਆਪਣੇ ਪੋਤੇ ਨਾਲ ਵਿਆਹ ਕਰਾ ਲਿਆ ਗਿਆ ਸੀ। ਇੱਕ ਸੱਸ ਜੋ ਸੀ ਆਪਣੇ ਜਵਾਈ ਦੇ ਨਾਲ ਫਰਾਰ ਹੋ ਗਈ ਸੀ। ਕੁੜੀ ਵਿਚਾਰੀ ਤਾਂ ਆਹਾਂ ਮਾਰ ਮਾਰ ਕੇ ਰੋਂਦੀ ਪਈ ਸੀ ਕਿ ਇਸ ਨੇ ਤਾਂ ਮੇਰਾ ਸੁਹਾਗ ਹੀ ਖੋਹ ਲਿਆ। ਕਿੰਨੀਆਂ ਜ਼ਿਆਦਾ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਬਹੁਤ ਹੀ ਸ਼ਰਮਸਾਰ ਕਰਦੀਆਂ ਨੇ, ਘਿਨਾਉਣੀਆਂ ਘਟਨਾਵਾਂ ਨੇ। ਮਤਲਬ ਜਿੰਨੀਆਂ ਇਹਨਾਂ ਘਟਨਾਵਾਂ ਨੂੰ ਮਾੜਾ ਅਸੀਂ ਕਹਿ ਸਕਦੇ ਹਾਂ, ਉਦੋਂ ਕਿਤੇ ਜ਼ਿਆਦਾ ਇਹ ਮਾੜੀਆਂ ਨੇ ਘਟਨਾਵਾਂ। ਸੋ 2025-26 ਦੇ ਵਿੱਚ ਹੋਰ ਕੀ ਕੀ ਹੋਣਾ ਹੈ, ਉਸ ਬਾਰੇ ਵੀ ਤੁਹਾਨੂੰ ਥੋੜ੍ਹਾ ਜਿਹਾ ਸੁਚੇਤ ਕਰ ਦਿੰਦੇ ਹਾਂ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਤੇ ਜੇਕਰ ਤੁਸੀਂ ਅਜੇ ਤੱਕ shabad guru ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀਆਂ ਪ੍ਰਵਾਨ ਕਰਦੇ ਹੋਏ shabad guru ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਵਾਲੀ ਘੰਟੀ ਜ਼ਰੂਰ ਦਬਾ ਦਿਓ ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦਾ ਹੋ ਸਕੇ। ਆਪਾਂ ਗੱਲ ਕਰ ਰਹੇ ਸੀ ਉਹਨਾਂ ਭਵਿੱਖਬਾਣੀਆਂ ਦੇ ਬਾਰੇ ਜੋ ਕਿ ਸੱਚ ਹੋਈਆਂ ਨੇ ਤੇ ਸੱਚ ਹੋਣ ਜਾ ਰਹੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਹੈ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਬਾਰੇ, ਫਿਰ ਆਪਾਂ ਗੱਲ ਕੀਤੀ ਰਿਸ਼ਤਿਆਂ ਦੇ ਬਾਰੇ ਤੇ ਜਿਹੜੀ ਭਾਰਤ ਪਾਕ ਦੀ ਜੰਗ ਲੱਗੀ ਹੋਈ ਹੈ ਇਸ ਬਾਰੇ ਤਾਂ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਕਈ ਭਵਿੱਖਬਾਣੀਆਂ ਸੱਚ ਸਾਂਝੀਆਂ ਕੀਤੀਆਂ ਸੀ, ਜਿਹੜੀਆਂ ਸੱਚ ਵੀ ਹੋਈਆਂ ਸੀ ਤੇ ਬਿਲਕੁਲ ਉਹੀ ਹੋਇਆ। ਤੁਹਾਡੇ ਸਾਹਮਣੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ 'ਤੇ ਹਮਲਾ ਕੀਤਾ ਜਾ ਰਿਹਾ ਤੇ ਭਾਰਤ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ। ਇਹ ਜੰਗ ਜੋ ਅੱਜ ਲੱਗੀ ਹੈ, ਇਸ ਦੀ ਭਵਿੱਖਬਾਣੀ ਗੁਰੂ ਸਾਹਿਬ ਜੀ ਪਹਿਲਾਂ ਕਰ ਗਏ ਸੀ ਕਿ ਭਾਈ ਭਾਰਤ ਅਤੇ ਪਾਕ ਦੇ ਵਿਚਾਲੇ ਇੱਦਾਂ ਦੇ ਨਾਮ ਦੇ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਤਣਾਅ ਪੈਦਾ ਹੋਏਗਾ, ਮੁੜ ਤੋਂ ਹਾਲਾਤ ਵਿਗੜਨਗੇ, ਐਮਰਜੈਂਸੀ ਵਾਲੇ ਹਾਲਾਤ ਬਣ ਸਕਦੇ ਆ। ਤੁਹਾਡੇ ਸਾਹਮਣੇ ਆਪਾਂ ਤੇ ਲਾਈਟਾਂ ਬੁਝਾ ਬੁਝਾ ਬਹਿੰਦੇ ਹਾਂ, ਜਮਾਂ ਹੀ ਆਪਾਂ ਕਾਲਾ ਹਨੇਰਾ ਕਰ ਦਿੰਦੇ ਹਾਂ, ਬਲੈਕ ਆਊਟ ਕਰ ਦਿੰਦੇ ਹਾਂ। ਹਾਲਾਤ ਤਾਂ ਬਿਲਕੁਲ ਐਮਰਜੈਂਸੀ ਵਾਲੇ ਬਣੇ ਹੋਏ ਨੇ। ਇਹ ਸਭ ਦੀਆਂ ਭਵਿੱਖਬਾਣੀਆਂ ਪਹਿਲਾਂ ਹੋ ਚੁੱਕੀਆਂ। ਜੇਕਰ ਅੰਤ ਨਹੀਂ ਚਾਹੁੰਦੇ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਅੰਤ ਹੋਇਆ ਵੀ ਹੈ, ਹੋਣਾ ਵੀ ਹੈ। ਅੱਜ ਵੀ ਇੱਕ ਬੀਬੀ ਡਰੋਨ ਹਮਲੇ ਦੇ ਨਾਲ ਮਾਰੀ ਗਈ ਸੀ ਤੇ ਤੁਸੀਂ ਸੋਚੋ ਜੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਧਿਆਵਾਂਗੇ ਤਾਂ ਸਾਡੇ ਨਾਲ ਕੀ ਹੋਵੇਗਾ। ਇਸ ਕਰਕੇ ਸਵੇਰੇ ਉੱਠੋ, ਪਰਮਾਤਮਾ ਦਾ ਨਾਮ ਧਿਆਓ, ਸੌਣ ਲੱਗੇ ਪਰਮਾਤਮਾ ਦਾ ਨਾਮ ਧਿਆਓ।
ਜਿੰਨਾ ਹੋ ਸਕਦਾ ਪਰਮਾਤਮਾ ਦਾ ਤੁਸੀਂ ਸ਼ੁਕਰਾਨਾ ਕਰੋ। ਜਿੰਨਾ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰੋਗੇ, ਪਰਮਾਤਮਾ ਓਨਾ ਤੁਹਾਡੇ ਕਰੀਬ ਆਵੇਗਾ। ਤੁਸੀਂ ਓਨਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਥਾਂ ਲੈਣ ਜੋਗੇ ਹੋ ਜਾਵੋਗੇ। ਇਸ ਕਰਕੇ ਘਬਰਾਉਣਾ ਨਹੀਂ, ਮੁਸ਼ਕਿਲ ਦੌਰ ਹੈ, ਬਸ ਪਰਮਾਤਮਾ ਦਾ ਨਾਮ ਧਿਆਉਣਾ ਹੈ। ਵਾਹਿਗੁਰੂ ਦਾ ਜਦੋਂ ਤੁਸੀਂ ਨਾਂ ਧਿਆਓਗੇ ਤਾਂ ਵਾਹਿਗੁਰੂ ਤੁਹਾਡੇ ਅੰਗ ਸੰਗ ਸਹਾਈ ਹੋਵੇਗਾ, ਵਾਹਿਗੁਰੂ ਤੁਹਾਡੀ ਆਪ ਮਦਦ ਕਰੇਗਾ, ਤੁਹਾਡਾ ਆਪ ਸਾਥ ਦੇਵੇਗਾ। ਬਸ ਆਪਾਂ ਸਿਰਫ ਪਰਮਾਤਮਾ ਦਾ ਨਾਂ ਧਿਆਉਣਾ ਹੈ। ਜਦੋਂ ਦਿਲ ਕਰਦਾ ਹੈ, ਜਦੋਂ ਸਮਾਂ ਲੱਗਦਾ ਹੈ, ਜਦੋਂ ਤੁਹਾਨੂੰ ਇੱਕ ਮਿੰਟ ਵੀ ਮਿਲਦਾ ਹੈ, ਵਾਹਿਗੁਰੂ ਦਾ ਸ਼ੁਕਰਾਨਾ ਕਰ ਦਿਓ। ਰੋਟੀ ਖਾਣ ਲੱਗੇ ਹੋ, ਪਰਮਾਤਮਾ ਦਾ ਸ਼ੁਕਰਾਨਾ ਕਰ ਦਿਓ। ਸੌਣ ਲੱਗੇ ਹੋ, ਦਿਨ ਭਰ ਵਾਸਤੇ ਪਰਮਾਤਮਾ ਦਾ ਸ਼ੁਕਰਾਨਾ ਕਰ ਦਿਓ। ਉੱਠੇ ਹੋ, ਰਾਤ ਤੁਹਾਡੀ ਚੰਗੀ ਲੰਘ ਗਈ, ਤੁਹਾਨੂੰ ਨਵਾਂ ਜੀਵਨ ਮਿਲਿਆ, ਜ਼ਿੰਦਗੀ ਦੇ ਵਿੱਚ ਜੀਣ ਦਾ ਹੋਰ ਸਮਾਂ ਮਿਲਿਆ, ਪਰਮਾਤਮਾ ਦਾ ਸ਼ੁਕਰਾਨਾ ਕਰ ਦਿਓ। ਹੱਸ ਖੇਡ ਰਹੇ ਹੋ, ਹਾਸਿਆਂ ਲਈ ਪਰਮਾਤਮਾ ਦਾ ਸ਼ੁਕਰਾਨਾ ਕਰ ਦਿਓ। ਰੋ ਰਹੇ ਹੋ, ਪਰਮਾਤਮਾ ਨੂੰ ਇਸ ਕਦਰ ਕਹੋ ਕਿ ਵਾਹਿਗੁਰੂ, ਜਿਹੜੀਆਂ ਮੈਥੋਂ ਭੁੱਲਾਂ ਚੁੱਕਾਂ ਹੋਈਆਂ ਉਹਨਾਂ ਨੂੰ ਮਾਫ ਕਰ ਦਿਓ। ਪਰਿਵਾਰ ਦੇ ਵਿੱਚ ਸਾਰੇ ਖੁਸ਼ ਹੈ, ਉਸ ਖੁਸ਼ੀ ਲਈ ਪਰਮਾਤਮਾ ਦਾ ਸ਼ੁਕਰਾਨਾ ਕਰ ਦਿਓ। ਚੰਗੀ ਰੋਟੀ ਖਾ ਰਹੇ ਹੋ, ਪਰਮਾਤਮਾ ਦਾ ਸ਼ੁਕਰਾਨਾ ਕਰ ਦਿਓ। ਕੰਮ ਕਾਰ ਕਰ ਰਹੇ ਹੋ, ਸ਼ੁਕਰਾਨਾ ਕਰ ਦਿਓ। ਕਹਿਣ ਦਾ ਭਾਵ ਕਿ ਨਿੱਕੀ ਨਿੱਕੀ ਗੱਲ ਵਾਸਤੇ ਜਦੋਂ ਪਰਮਾਤਮਾ ਨੂੰ thank you ਕਹੋਗੇ, ਧੰਨਵਾਦ ਕਹੋਗੇ, ਸ਼ੁਕਰਾਨੇ ਕਰੋਗੇ, ਤਾਂ ਫਿਰ ਤੁਹਾਡੀ ਜ਼ਿੰਦਗੀ ਆਪੇ ਬਦਲ ਜਾਵੇਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ ਰਹਿਣੀ, ਤੁਹਾਡੀ ਜ਼ਿੰਦਗੀ ਬੜੀ ਸੋਹਣੀ ਹੋ ਜਾਵੇਗੀ, ਕਿਸੇ ਚੀਜ਼ ਦੀ ਥੋੜ ਨਹੀਂ ਰਹਿਣੀ। ਬਸ ਕਰਨਾ ਕੀ ਹੈ? ਲਾਲਚ ਕਰ ਲਓ, ਕੋਈ ਗੱਲ ਨਹੀਂ ਕਿ ਹਾਂ, ਇਹ ਕੰਮ ਕਰਨ ਦੇ ਨਾਲ ਮੈਨੂੰ ਸਕੂਨ ਮਿਲੇਗਾ। ਪਰਮਾਤਮਾ ਦੇ ਨਾਂ ਦਾ ਲਾਲਚ ਕਰੋ। ਕਰਨਾ ਲਾਲਚ ਪੈਸਿਆਂ ਦਾ ਨਹੀਂ, ਪਰਮਾਤਮਾ ਦੇ ਨਾਂ ਦਾ ਲਾਲਚ ਜਦੋਂ ਤੁਸੀਂ ਕਰੋਗੇ ਤਾਂ ਫਿਰ ਪਰਮਾਤਮਾ ਬਿਨਾਂ ਕਿਸੇ ਲਾਲਚ ਤੋਂ ਤੁਹਾਡੀਆਂ ਝੋਲੀਆਂ ਭਰ ਦੇਗਾ। ਤੁਹਾਡੇ ਘਰ 'ਚ ਬਰਕਤ ਆਉਣੀ ਸ਼ੁਰੂ ਹੋ ਜਾਏਗੀ, ਤੁਹਾਡੀ ਜ਼ਿੰਦਗੀ ਸਕੂਨ ਦੇ ਨਾਲ ਭਰ ਜਾਏਗੀ, ਕਿਸੇ ਚੀਜ਼ ਦੀ ਤੁਹਾਨੂੰ ਕਮੀ ਨਹੀਂ ਰਹਿਣੀ। ਬਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੋ, ਇਹ ਮੁਸ਼ਕਿਲ ਦੌਰ ਵੀ ਹੱਸ ਕੇ ਲੰਘ ਜਾਏਗਾ।